ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਇਹ ਦੱਸਣ ਲੱਗੇ ਕਿ ਰੱਬ ਦੇ ਨਾਮ ਵਿੱਚ, ਪ੍ਰਮਾਤਮਾ ਦੇ ਨਾਮ ਦੇ ਵਿੱਚ ਕਿੰਨੀ ਤਾਕਤ ਹੁੰਦੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਬਾਬਾ ਫਰੀਦ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਬਾਬਾ ਫਰੀਦ ਦਾ ਮੇਲਾ ਫਰੀਦਕੋਟ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਹੈ, ਲੱਖਾਂ ਦੁਨੀਆ ਦਾ ਉੱਥੇ ਸਿਰ ਝੁਕਦਾ ਹੈ, ਕਿਉਂਕਿ ਬਾਬਾ ਫਰੀਦ ਨੇ ਰੱਬ ਦੀ ਬੰਦਗੀ ਕਰੀ, ਪ੍ਰਮਾਤਮਾ ਦੀ ਭਗਤੀ ਕਰੀ ਤੇ ਬਾਬਾ ਫਰੀਦ ਦੇ ਅੱਗੇ ਉਸ ਸਮੇਂ ਦਾ ਬਾਦਸ਼ਾਹ ਸਲਾਮ ਕਰ ਗਿਆ, ਯਾਨੀ ਕਿ ਬਾਦਸ਼ਾਹ ਨੂੰ ਬਾਬਾ ਫਰੀਦ ਦੇ ਅੱਗੇ ਝੁਕਣਾ ਪਿਆ। ਬਾਬਾ ਫਰੀਦ ਕੋਈ ਅਹੁਦੇ ਦਾ ਮਾਲਕ ਨਹੀਂ ਸੀ। ਬਾਬਾ ਫਰੀਦ ਇੱਕ ਰੱਬ ਦੀ ਬੰਦਗੀ ਕਰਨ ਵਾਲਾ ਸੀ, ਪਰਮਾਤਮਾ ਦੀ ਯਾਦ ਕਰਨ ਵਾਲਾ ਸੀ ਤੇ ਉਸ ਦੀ ਬੰਦਗੀ ਦੇ ਅੱਗੇ ਇੰਨੀ ਸ਼ਕਤੀ ਸੀ ਬਾਬਾ ਫਰੀਦ ਦੇ ਵਿੱਚ ਤੇ ਬਾਦਸ਼ਾਹ ਨੂੰ ਮਤਲਬ ਵੀ ਝੁਕ ਕੇ ਉਹਨਾਂ ਨੂੰ ਸਲਾਮ ਕਰਨੀ ਪਈ, ਮਤਲਬ ਵੀ ਬਾਦਸ਼ਾਹ ਉਹਨਾਂ ਦੇ ਅੱਗੇ ਝੁਕਿਆ। ਕਿਉਂ ਝੁਕਿਆ? ਕਿ ਉਹ ਬੰਦਗੀ ਕਰਦੇ ਸੀ ਰੱਬ ਦੀ, ਪਰਮਾਤਮਾ ਦੀ ਉਹਨਾਂ ਕੋਲੇ ਸ਼ਕਤੀ ਸੀ ਤੇ ਜਿਸ ਸ਼ਕਤੀ ਦੇ ਅੱਗੇ ਬਾਦਸ਼ਾਹ ਝੁਕਿਆ। ਅਸੀਂ ਅੱਜ ਇਹ ਦੱਸਣਾ ਚਾਹੁੰਦੇ ਹਾਂ ਵੀ ਲੱਖਾਂ ਲੋਕਾਂ ਦਾ ਉੱਥੇ ਸਿਰ ਝੁਕਦਾ ਹਰ ਸਾਲ ਦੀ ਤਰ੍ਹਾਂ, ਪਰ ਜਿਹੜੇ ਲੋਕ ਉੱਥੇ ਜਾ ਕੇ ਅਪਰਾਧ ਕਰਦੇ ਹਨ, ਪਿਛਲੇ ਸਾਲ ਵੀ, ਐਗਤੀ ਦੇ ਸਾਲ ਵੀ, ਜਿਹੜੇ ਉੱਥੇ ਨਗਰ ਕੀਰਤਨ ਦੇ ਵਿੱਚ ਲੋਕਾਂ ਦੇ ਬਟੂਏ ਕੱਢੇ ਗਏ, ਲੋਕਾਂ ਦੇ ਪਰਸ ਕੱਢੇ, ਕਿ ਉਹਨਾਂ ਲੋਕਾਂ ਦੀ ਕੀ ਸ਼ਰਧਾ ਹੈ? ਜਾਣੀ ਕਿ ਅੱਜ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਬਾਬਾ ਫਰੀਦ ਦੇ ਜਾਣੀ ਕਿ ਮੇਲੇ ਤੋਂ ਜਾਂ ਬਾਬਾ ਫਰੀਦ ਦੇ ਇਤਿਹਾਸ ਤੋਂ ਕੋਈ ਸਾਨੂੰ ਸਿੱਖਣਾ ਚਾਹੀਦਾ ਹੈ ਵੀ ਸਾਨੂੰ ਰੱਬ ਨਾਲ ਜੁੜਨਾ ਚਾਹੀਦਾ, ਪ੍ਰਮਾਤਮਾ ਨਾਲ ਜੁੜਨਾ ਚਾਹੀਦਾ ਹੈ। ਤੇ ਅਸੀਂ ਉੱਥੇ ਪਾਧੀਆਂ ਜਾ ਕੇ ਕੀ ਕਰਦੇ ਹਾਂ? ਜਿਨ੍ਹਾਂ ਲੋਕਾਂ ਦੀ ਸ਼ਰਧਾ ਭਾਵਨਾ ਹੈ ਤੇ ਉਹਨਾਂ ਦੀ ਸ਼ਰਧਾ ਦਾ ਅਸੀਂ ਫਾਇਦਾ ਉਠਾਉਂਦੇ ਹਾਂ। ਕਿੰਨੇ ਲੋਕਾਂ ਦੇ ਪਿਛਲੇ ਸਾਲ ਬਟੂਏ ਕੱਢੇ ਗਏ, ਕਿੰਨੇ ਐਗਤੀ ਕੱਢੇ ਗਏ, ਐਗਤੀ ਬਹੁਤ ਸਾਰੇ ਲੋਕ ਫੜੇ ਗਏ। ਪਰ ਅਸੀਂ ਉਹਨਾਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਕੀ ਤੁਸੀਂ ਧਾਰਮਿਕ ਭਾਵਨਾ ਨਾਲ ਕਿਉਂ ਖਿਲਵਾੜ ਕਰਦੇ ਆ? ਕੀ ਤੁਸੀਂ ਉਸ ਬਾਬਾ ਫਰੀਦ ਦੇ ਮੇਲੇ ਤੇ ਸਿਰਫ ਬਟੂਏ ਕੱਢਣ ਜਾਂਦੇ ਆ ਜਾਂ ਮਤਲਬ ਉੱਥੇ ਜਾ ਕੇ ਤੁਸੀਂ ਲੋਕਾਂ ਦੇ ਗੀਝੇ ਕੱਟਣ ਜਾਂਦੇ ਆ? ਜਿਹੜੇ ਲੋਕਾਂ ਦੀ ਐਡੀ ਵੱਡੀ ਆਸਥਾ ਹੈ, ਜਾਣੀ ਕਿ ਉਸ ਦਿਨ ਬਾਬਾ ਫਰੀਦ ਦੇ ਬੰਦਗੀ ਤੋਂ ਸਾਨੂੰ ਬੰਦਗੀ ਸਿੱਖਣੀ ਚਾਹੀਦੀ ਹੈ, ਪਰਮਾਤਮਾ ਦੀ ਯਾਦ ਸਿੱਖਣੀ ਚਾਹੀਦੀ ਹੈ ਵੀ ਯਾਰ ਬਾਬਾ ਫਰੀਦ ਦੇ ਅੱਗੇ ਜਦੋਂ ਬਾਦਸ਼ਾਹ ਝੁਕ ਗਿਆ ਸੀ ਤੇ ਸਾਨੂੰ ਵੀ ਉਸ ਰੱਬ ਦੀ ਯਾਦ ਕਰਨੀ ਚਾਹੀਦੀ ਹੈ, ਸਾਨੂੰ ਵੀ ਉਸ ਪਰਮਾਤਮਾ ਦੀ ਯਾਦ ਕਰਨੀ ਚਾਹੀਦੀ ਹੈ। ਜਾਣੀ ਕਿ ਉਹਦੇ ਅੱਗੇ ਜਦ ਬਾਦਸ਼ਾਹ ਝੁਕ ਗਿਆ ਤਾਂ ਸਾਨੂੰ ਵੀ ਮਸਲਾ ਉਸ ਰੱਬ ਦੇ ਨਾਲ, ਉਸ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਹੈ। ਇਨਸਾਨ ਨੂੰ ਧਰਮ ਸਥਾਨਾਂ ਤੇ ਜਾ ਕੇ ਅਪਰਾਧ ਨਹੀਂ ਕਰਨੇ ਚਾਹੀਦੇ, ਪਾਪ ਇਕੱਠੇ ਨਹੀਂ ਕਰਨੇ ਚਾਹੀਦੇ। ਲੋਕਾਂ ਦੀਆਂ ਜੇਬਾਂ ਕੱਟ ਲੀਆਂ, ਪਰਸ ਕੱਟ ਲਏ, ਜਾਣੀ ਕਿ ਕੀ ਲੋਕ ਉੱਥੇ ਜਾ ਕੇ ਅਪਰਾਧ ਕਰਦੇ ਹਨ? ਕੀ ਤੁਹਾਡੀ ਸ਼ਰਧਾ ਹੈ, ਕੀ ਤੁਹਾਡੀ ਭਾਵਨਾ ਹੈ? ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤੇ ਬਾਬਾ ਫਰੀਦ ਉੱਚੇ ਸੁੱਚੀ ਉਹਨਾਂ ਦੀ ਬਾਣੀ ਹੈ, ਉਹਨਾਂ ਨੇ ਉੱਚੀ ਸੁੱਚੀ ਸਿੱਖਿਆ ਦਿੱਤੀ, ਜਾਣੀ ਕਿ ਉਹਨਾਂ ਨੇ ਰੱਬ ਦੀ ਬੰਦਗੀ ਕੀਤੀ ਤੇ ਰੱਬ ਦੀ ਬੰਦਗੀ ਦਾ ਉਪਦੇਸ਼ ਦੇ ਕੇ ਗਏ ਤੇ ਰੱਬ ਦੀ ਬੰਦਗੀ ਦੇ ਨਾਲ ਸਭ ਨੂੰ ਜੋੜ ਕੇ ਗਏ। ਤੇ ਬਾਬਾ ਫਰੀਦ ਦੇ ਸਾਨੂੰ ਸਿੱਖਣਾ ਚਾਹੀਦਾ ਬਾਬਾ ਫਰੀਦ ਤੋਂ ਵੀ ਜਿਸ ਤਰ੍ਹਾਂ ਬਾਬਾ ਫਰੀਦ ਨੇ ਬੰਦਗੀ ਕਰਕੇ ਇੰਨੀ ਵੱਡੀ ਕਲਾ ਪੈਦਾ ਕਰ ਲਈ ਸੀ, ਬਾਦਸ਼ਾਹ ਉਹਨਾਂ ਅੱਗੇ ਝੁਕਿਆ, ਬਾਦਸ਼ਾਹ ਨੇ ਨੀਵੀਂ ਪਾਈ, ਬਾਦਸ਼ਾਹ ਨੇ ਝੁਕ ਕੇ ਸਲੂਟ ਕੀਤਾ, ਬਾਦਸ਼ਾਹ ਨੇ ਝੁਕੇ ਉਹਨਾਂ ਦੇ ਅੱਗੇ। ਜਾਣੀ ਕਿ ਅਸੀਂ ਚਾਹੁੰਦੇ ਕਿ ਉਸੇ ਤਰ੍ਹਾਂ ਹਰ ਕੋਈ ਰੱਬ ਦਾ ਭਗਤ ਬਣੇ, ਪ੍ਰਮਾਤਮਾ ਦਾ ਭਗਤ ਬਣੇ ਤੇ ਉਹਨਾਂ ਵਰਗੀ ਸ਼ਕਤੀ ਹਰ ਕਿਸੇ ਨੂੰ ਪੈਦਾ ਕਰਨੀ ਚਾਹੀਦੀ ਹੈ, ਕਿਉਂਕਿ ਖੁਦ ਮੁਖਤਿਆਰੀ ਦਿੱਤੀ ਹੈ ਭਗਵਾਨ ਨੇ ਸਭ ਨੂੰ, ਜਾਣੀ ਕਿ ਖੁਦ ਰੱਬ ਦੀ ਯਾਦ ਤੁਸੀਂ ਕਰ ਸਕਦੇ ਆ ਤੇ ਰੱਬ ਦੀ ਯਾਦ ਸਾਨੂੰ ਕਰਨੀ ਚਾਹੀਦੀ ਹੈ ਤੇ ਉੱਥੇ ਜਾ ਕੇ ਸਾਨੂੰ ਇਹ ਅਪਰਾਧ ਨਹੀਂ ਕਰਨੇ ਚਾਹੀਦੇ। ਸਾਲ ਤੋਂ ਮੇਲਾ ਆਉਂਦਾ ਤੇ ਤੁਸੀਂ ਪਤੰਦਰੋਂ ਉੱਥੇ ਜਾ ਕੇ ਜੇਬਾਂ ਕੱਟਣ ਲੱਗ ਜਾਂਦੇ, ਗੀਝੇ ਕੱਟਣ ਲੱਗ ਜਾਂਦੇ ਆ। ਐਸਾ ਸਾਨੂੰ ਬਾਬਾ ਫਰੀਦ ਦੇ ਮੇਲੇ ਤੇ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ, ਤੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਦੁਬਾਰਾ ਫਿਰ ਮਾਫੀ ਮੰਗਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।